ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਤੇ ਆਪਣਾ ਗੁਰਪੁਰਬ ਦਾ ਲੰਗਰ ਲੱਗ ਰਿਹਾ ਹੈਗਾ ਸਵੇਰ ਚਾਰ ਵਜੇ ਤੋਂ। ਸਾਰੇ ਵੀਰ ਭਰਾ ਮੇਰੇ ਆਏ ਹੋਏ ਆ, ਮਾਰਕੀਟ ਵਾਲੇ ਸਾਰੇ ਦੇ ਸਹਿਯੋਗ ਨਾਲ ਅਸੀਂ ਇਹ ਲੰਗਰ ਨੂੰ ਪੂਰਾ ਕਰ ਰਹੇ ਹਾਂ ਤੇ ਹੋਪ ਅਸੀਂ ਨੈਕਸਟ ਈਅਰ ਇਸ ਤੋਂ ਵੀ ਜ਼ਿਆਦਾ ਵਧੀਆ ਕਰਾਂਗੇ। ਹਾਂਜੀ, ਇਹ ਸਾਰੇ ਮੇਰੇ ਫਰੈਂਡਸ ਨਾਲ ਜਿੰਨੇ ਵੀ ਖੜੇ ਹੋਏ ਆ, ਇਹ ਸਵੇਰ ਚਾਰ ਵਜੇ ਦੇ ਨਾਲ ਆਏ ਹੋਏ ਆ ਤੇ ਪੂਰੀ ਮਿਹਨਤ ਤੇ ਸ਼ਿੱਦਤ ਨਾਲ ਆਪਣਾ ਕੰਮ ਕਰ ਰਹੇ ਨੇ। ਤੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਦੂਰੋਂ ਨੇੜੋਂ ਆ ਕੇ ਸਾਡੇ ਲੰਗਰ ਦੇ ਵਿੱਚ ਸਹਿਯੋਗ ਦਿੱਤਾ, ਤੇ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਮੂਹ ਸੰਗਤ ਮਾਰਕੀਟ ਵੱਲੋਂ ਜੋ ਲੰਗਰ ਲਗਾਇਆ ਗਿਆ ਹੈ, ਸਾਡਾ ਇੱਕ ਮਤਲਬ ਕਿ ਵਾਹਿਗੁਰੂ ਵੱਲੋਂ ਸਾਨੂੰ ਇਹੀ ਆਸ਼ੀਰਵਾਦ ਇਸੇ ਤਰ੍ਹਾਂ ਹੀ ਮਿਲਦਾ ਰਹੇ ਤੇ ਹਰ ਸਾਲ ਅਸੀਂ ਇਸੇ ਤਰ੍ਹਾਂ ਹੀ ਵੱਡੇ ਤੋਂ ਵੱਡਾ ਲੰਗਰ ਲਾਉਂਦੇ ਰਹੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਵੇਰ ਤੋਂ ਚਾਰ ਵਜੇ ਤੋਂ ਸੇਵਾ ਕਰ ਰਹੇ ਹਾਂ। ਬ੍ਰੈਡ ਪਕੌੜੇ ਦਾ ਲੰਗਰ ਲਗਾਇਆ ਗਿਆ ਸੀ ਅੱਜ ਮਧੇਰ ਰੋਡ ਦੇ ਉੱਤੇ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਯਾਰਾਂ ਮਿੱਤਰਾਂ ਦਾ, ਸੰਗਤ ਦਾ, ਜੋ ਸੇਵਾਦਾਰ ਆ, ਉਹਨਾਂ ਨੇ ਤਨੋਂ ਮਨੋਂ ਡਟ ਕੇ ਬਹੁਤ ਵਧੀਆ ਸੇਵਾ ਕੀਤੀ ਤੇ ਹੁਣ ਲੰਗਰ ਦੀ ਸਮਾਪਤੀ ਹੋ ਗਈ ਹੈ। ਇਸ ਲਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਜਿਹੜਾ ਆਪਾਂ ਗੁਰਪੁਰਬ ਮਨਾਉਂਦੇ ਆ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ, ਇਹ ਸਾਰੀ ਹੀ ਮਾਰਕੀਟ ਦੇ ਸਹਿਯੋਗ ਨਾਲ ਮਨਾਉਂਦੇ ਆ ਤੇ ਜਿੰਨੇ ਵੀ ਆਪਣੇ ਮਿੱਤਰ ਪਿਆਰੇ ਜੋ ਵੀ ਆਉਂਦੇ ਆ, ਬਹੁਤ ਹੀ ਮਿਹਨਤ ਨਾਲ ਕਰਦੇ ਆ ਤੇ ਬਹੁਤ ਹੀ ਵਧੀਆ ਮਨਾਉਂਦੇ ਆ, ਠੀਕ ਆ। ਤੇ ਜਿਹੜਾ ਵੀ ਇਹ ਸਾਨੂੰ ਇਹ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਸੱਤ ਸਾਲ ਵਾਂਗੂ ਹੋਣ ਵਾਲੇ ਆ। ਇੱਥੇ ਅੰਕਲ ਹੁੰਦੇ ਸੀ, ਉਹ ਸਪੇਅਰ ਹੋ ਗਏ ਆ ਹੁਣ ਤਾਂ, ਅ, ਰੈਂਕੂ ਜੀ ਦੇ, ਉਹਨਾਂ ਦਾ ਬਹੁਤ ਧੰਨਵਾਦ ਆ। ਉਹਨਾਂ ਨੇ ਪਹਿਲਾਂ ਸਟਾਰਟ ਕੀਤਾ ਸੀਗਾ ਸਾਰਾ ਕੰਮ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਹੁਣ ਤੱਕ ਚੱਲਦਾ ਆਉਂਦਾ। ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਤੇ ਬਾਕੀ ਉਹਨਾਂ ਦੇ ਮੁੰਡੇ ਆ, ਅ, ਨਬੂ, ਉਹਨਾਂ ਦਾ ਵੀ ਧੰਨਵਾਦ ਆ, ਮਨਪ੍ਰੀਤ ਦਾ, ਸਾਰੇ ਜਿੰਨੇ ਵੀ ਆਪਣੇ ਮਿੱਤਰ ਪਿਆਰੇ ਜੋ ਵੀ ਦੁਕਾਨਾਂ ਵਾਲੇ ਆਉਂਦੇ ਆ, ਸਾਰਿਆਂ ਦਾ ਧੰਨਵਾਦ ਆ। ਤੇ ਇਹਨਾਂ ਸਾਰਿਆਂ ਦੇ ਨਾਲ ਰਲ ਕੇ ਨਾਲ ਹੀ ਵੀਰੇ ਕੰਮ ਕਰਦੇ ਆ, ਜੋ ਵੀ ਕੰਮ ਕਰਦੇ ਆ, ਤੇ ਸਾਰਿਆਂ ਵੀਰਾਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਧੇਰ ਰੋਡ ਨਿਵਾਸੀਆਂ ਵੱਲੋਂ ਬਹੁਤ ਸਹਿਯੋਗ ਦੇ ਨਾਲ ਲੰਗਰ ਲਗਾਇਆ ਗਿਆ। ਹਰ ਇੱਕ ਨੇ ਪੂਰਾ ਪੂਰਾ ਸਹਿਯੋਗ ਦਿੱਤਾ। ਹਰ ਇੱਕ ਸਾਲ ਮਤਲਬ ਕਿ ਲੰਗਰ ਲਾਇਆ ਜਾਂਦਾ।